ਇਸ ਘੰਟੇ ਦੀ ਵੱਡੀ ਖਬਰ ਆ ਰਹੀ ਹੈ ਕਿ ਸਾਊਦੀ ਅਰਬ 'ਚ ਪੰਜਾਬੀ ਨੌਜਵਾਨ ਦਾ ਸਿਰ ਕਲਮ ਕਰ ਦਿੱਤਾ ਗਿਆ। ਇਹ ਖਬਰ ਮਿਲਣ ਤੋਂ ਬਾਅਦ ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਇੰਟਰਨੈਟ ਕਾਲ ਕਰਕੇ ਇਹ ਜਾਣਕਾਰੀ ਦਿੱਤੀ। ਮਾਮਲਾ ਪੰਜਾਬ ਦੇ ਹੁਸ਼ਿਆਰਪੁਰ ਦਾ ਹੈ। ਦਸੂਹਾ ਦੇ ਪਿੰਡ ਸਫਦਰਪੁਰ ਕੁੱਲੀਆਂ ਦੇ ਨੌਜਵਾਨ ਸਤਵਿੰਦਰ ਕੁਮਾਰ ਦੇ ਪਰਿਵਾਰ ਵਿੱਚ ਇਸ ਸਮੇਂ ਕੋਹਰਾਮ ਮਚਿਆ ਹੋਇਆ ਹੈ। ਸਤਵਿੰਦਰ ਪਿਛਲੇ 4 ਸਾਲ ਤੋਂ ਸਾਊਦੀ ਅਰਬ ਵਿੱਚ ਝਗੜਾ ਕਰਨ ਦੇ ਦੋਸ਼ 'ਚ ਜੇਲ੍ਹ ਕੱਟ ਰਿਹਾ ਸੀ। ਫੋਨ ਕਰਨ ਵਾਲੇ ਨੇ ਘਰ ਵਾਲਿਆਂ ਨੂੰ ਦੱਸਿਆ ਕਿ ਲੁਧਿਆਣੇ 'ਚ ਇੱਕ ਨੌਜਵਾਨ ਅਤੇ ਸਤਵਿੰਦਰ ਕੁਮਾਰ ਦਾ ਜੇਲ੍ਹ ਵਿੱਚ sirr kalm ਕਰ ਦਿੱਤਾ ਗਿਆ ਹੈ। ਇਸ ਫੋਨ ਕਾਲ ਤੋਂ ਬਾਅਦ ਪਰਿਵਾਰ ਦੇ ਲੋਕ ਲਗਾਤਾਰ ਇਸ ਸੂਚਨਾ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਲੇਕਿਨ ਅਜੇ ਤੱਕ ਇਸ ਬਾਰੇ 'ਚ ਕੁਝ ਵੀ ਪਤਾ ਨਹੀਂ ਚੱਲ ਸਕਿਆ। ਪਰਿਵਾਰ ਨੇ ਕੇਂਦਰੀ ਮੰਤਰੀ ਵਿਜੇ ਸਾਂਪਲਾ ਦੇ ਜ਼ਰੀਏ ਭਾਰਤ ਸਰਕਾਰ ਤੋਂ ਸਤਵਿੰਦਰ ਬਾਰੇ ਪਤਾ ਲਗਾਏ ਜਾਣ ਅਤੇ ਉਸ ਦੀ ਭਾਰਤ ਵਾਪਸੀ ਦੀ ਫਰਿਆਦ ਕੀਤੀ ਹੈ। ਸਤਵਿੰਦਰ ਦੇ ਪਿਤਾ ਪ੍ਰਕਾਸ਼ ਸਿੰਘ ਨੇ ਦੱਸਿਆ ਕਿ ਪੈਸਾ ਕਮਾਉਣ ਦੇ ਲਈ ਉਹ 2013 'ਚ ਸਾਊਦੀ ਅਰਬ ਗਿਆ ਸੀ। 4 ਸਾਲ ਪਹਿਲਾਂ ਉੱਥੇ ਹੋਏ ਝਗੜੇ ਦੇ ਕਾਰਨ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਘਰ ਵਾਲਿਆਂ ਮੁਤਾਬਕ ਸਤਵਿੰਦਰ ਸਾਊਦੀ ਅਰਬ ਦੀ ਕੰਪਨੀ ਅਲ ਮਜੀਦ ਵਿੱਚ ਕੰਮ ਕਰਦਾ ਸੀ। ਸਤਵਿੰਦਰ ਦੀ ਭਾਬੀ ਨੇ ਦੱਸਿਆ ਕਿ ਉਹਨਾਂ ਇੰਟਰਨੈਟ ਕਾਲ ਆਈ ਕਿ ਸਤਵਿੰਦਰ ਦਾ ਸਾਊਦੀ ਅਰਬ ਦੀ ਜੇਲ੍ਹ 'ਚ sirr kalm ਕਰ ਦਿੱਤਾ ਗਿਆ ਹੈ। ਪਿਛਲੇ 3 ਦਿਨਾਂ 'ਚ 4 ਵਾਰ ਫੋਨ ਕਰਕੇ ਉਸਨੇ ਵਾਰ-ਵਾਰ ਇਹੀ ਗੱਲ ਕਹੀ। ਉਹ ਵਿਅਕਤੀ ਕਹਿੰਦਾ ਕਿ ਉਸਦੇ ਕੋਲ ਸਤਵਿੰਦਰ ਦਾ ਸਮਾਨ, ਪਾਸਪੋਰਟ ਅਤੇ ਕਾਗਜ਼ਾਤ ਵੀ ਹਨ, ਲੇਕਿਨ ਵਾਰ-ਵਾਰ ਕਹਿਣ ਤੇ ਵੀ ਉਸਨੇ ਉਹਨਾਂ ਕਿਸੇ ਤਰ੍ਹਾਂ ਦੇ ਕਾਗਜ਼ਾਤ ਦੀ ਫੋਟੋ ਨਹੀਂ ਭੇਜੀ। ਇਸ ਬਾਰੇ ਪਰਿਵਾਰ ਦੇ ਲੋਕ ਪਿੰਡ ਦੀ ਪੰਚਾਇਤ ਨਾਲ ਡੀਸੀ ਹੁਸ਼ਿਆਰਪੁਰ ਨੂੰ ਵੀ ਮਿਲੇ ਹਨ। ਕੇਂਦਰੀ ਮੰਤਰੀ ਸਾਂਪਲਾ ਨੇ ਦੱਸਿਆ ਕਿ ਉਹ ਨਿੱਜੀ ਤੌਰ ਤੇ ਸਤਵਿੰਦਰ ਦੇ ਬਾਰੇ ਵਿਦੇਸ਼ ਮੰਤਰਾਲੇ ਤੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ ਅਤੇ ਪਰਿਵਾਰ ਨੂੰ ਸਹੀ ਜਾਣਕਾਰੀ ਦੇਵਾਂਗੇ।